ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਲੋਟਾ, ਤੁਸੀਂ ਦੇਖ ਰਹੇ ਹੋ S M Z News। ਗੱਲ ਕਰੀਏ ਲੁਧਿਆਣਾ railwaystation ਦੀ, ਅੱਜ ਡੀਜੀਪੀ ਰੇਲਵੇ ਲੁਧਿਆਣਾ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ ਹੈ। ਤੁਸੀਂ ਵੀ ਦੇਖੋ ਤਸਵੀਰਾਂ, ਜਿਸ ਦੇ ਵਿੱਚ ਰੇਲਵੇ ਡੀਜੀਪੀ ਚੈਕਿੰਗ ਕਰਦੇ ਪਏ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਜ਼ਰੂਰ ਹੋਊਗੀ, ਕੀ ਕਾਰਨ ਹੈ ਕਿ ਜਿਹੜੀ ਰੇਲਵੇ ਦੇ ਵਿੱਚ ਇੱਕ ਮਸ਼ੀਨ ਖਰਾਬ ਪਈ ਹੈ, ਜਿਹਦੇ ਵਿੱਚ ਸਮਾਨ ਚੈਕਿੰਗ ਕੀਤਾ ਜਾਂਦਾ ਸੀਗਾ ਤੇ ਉਹ ਸਤੰਬਰ ਮਹੀਨੇ ਤੋਂ ਜਿਹੜੀ ਖਰਾਬ ਪਈ ਹੋਈ ਹੈ।
ਦੇਖੋ, ਮੈਂ ਫਸਟ ਟਾਈਮ ਆਈ ਹਾਂ ਇੱਥੇ ਆਪਣਾ ਜੀਆਰਪੀ ਦਾ ਰਾਊਂਡ ਲਗਾਉਣ ਵਾਸਤੇ ਔਰ ਇੱਕ ਰੂਟੀਨ ਆਪਣਾ ਰਾਊਂਡ ਅਪ ਹੈ, ਜੋ ਵਿਜ਼ਿਟ ਹੈ ਰੂਟੀਨ ਦਾ ਹੈ। ਤੋ railwaystation ਤੇ ਸਭ ਤੋਂ ਪਹਿਲੇ ਜਿਹੜਾ ਇਹ ਸਕੈਨਰ ਲੱਗਿਆ ਹੋਇਆ ਹੈ, ਇਹੀ ਖਰਾਬ ਹੈ, ਜੋ ਕਿ ਇਹ ਬਹੁਤ ਹੀ ਜ਼ਰੂਰੀ ਹੈ ਔਰ ਸਿਕਿਉਰਿਟੀ ਪੱਖੋਂ ਬਹੁਤ ਹੀ ਇੰਪੋਰਟੈਂਟ ਹੈ।
ਕੀ ਲੱਗਦਾ ਮੈਮ?
तो मैंने ਆਰਪੀਐਫ ਦੇ ਇੰਸਪੈਕਟਰ ਨਾਲ ਗੱਲ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੈਪਟੈਂਬਰ ਤੋਂ ਇਹ ਖਰਾਬ ਹੈ ਔਰ ਇਹਦੇ ਮੇਨਟੇਨੈਂਸ ਵਾਸਤੇ, ਇਹਨੂੰ ਰਿਪੇਅਰ ਕਰਨ ਵਾਸਤੇ ਉਹਨਾਂ ਨੇ ਆਲਰੇਡੀ ਲਿਖਿਆ ਹੋਇਆ ਹੈ। ਹੁਣ ਉਮੀਦ ਕਰਦੇ ਹਾਂ ਕਿ ਛੇਤੀ ਛੇਤੀ ਆ ਜਾਏਗਾ, ਹਾਲਾਂਕਿ ਦੋ ਮਹੀਨੇ ਆਲਮੋਸਟ ਹੋ ਰਹੇ हैं। ਹਾਂ, ਚੂੰਕਿ ਮਸ਼ੀਨ ਖਰਾਬ ਹੈ, ਇਸ ਕਰਕੇ ਮੈਨੂਅਲ ਹੀ ਕਰਦੇ हैं। ਅ, ਇੰਸਪੈਕਟਰ ਸਾਹਿਬ ਹੈ ਆਰਪੀਐਫ ਦੇ, ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਕਰ ਰਹੇ ਹਾਂ, ਚਿੱਠੀ ਵੀ ਲਿਖੀ ਹੋਈ ਹੈ। ਉਮੀਦ ਕਰਦੇ ਹਾਂ ਛੇਤੀ ਛੇਤੀ ਠੀਕ ਹੋ ਕੇ ਆ ਜਾਏਗਾ। ਦੇਖੋ, ਪੱਕਾ ਇਲਾਜ ਤਾਂ ਕਰਨਾ ਚਾਹੀਦਾ ਹੈ, ਲੇਕਿਨ ਉਹ ਸਾਡੇ ਅੰਡਰ ਨਹੀਂ ਹੈ ਨਾ। ਉਹ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੈ ਜਾਂ ਜਿਹੜੇ ਮਿਊਨਿਸਪਲ ਕਮੇਟੀ ਹੈ, ਉਹਨਾਂ ਦੇ ਅੰਡਰ ਹੈ। ਉਹਨਾਂ ਨੂੰ ਪਰਮਿਸ਼ਨ ਨਹੀਂ ਦੇਣਾ ਚਾਹੀਦਾ ਹੈ। ਅਸੀਂ ਤਾਂ ਸਿਕਿਉਰਿਟੀ ਹੀ ਦੇਖ ਸਕਦੇ ਹਾਂ, ਬਾਕੀ ਬਾਜ਼ਾਰ ਲੱਗਦਾ ਹੈ, ਨਹੀਂ ਲੱਗਦਾ ਹੈ, ਉਹ ਸਾਡੇ ਹੱਥ ਹੱਥ 'ਚ ਨਹੀਂ ਹੈ। देखो, मेरे पास दोनों ऑफिसर खड़े हैं। इस तरह का केस अभी, हाँ, अभी तक नहीं हुआ है। पहले ज़रूर हुआ होगा, लेकिन इन्होंने काफ़ी मेहनत की हुई है, पूरा ये ध्यान रखते हैं, अलर्ट रहते हैं, तो इस तरह के केसेस नहीं हो रहे हैं और अगर होंगे तो हम लोग हैं यहाँ पे एक्शन लेने के लिए।
ਡੀਜੀਪੀ ਰੇਲਵੇ ਨੇ ਦੱਸਿਆ ਕਿ ਜਿਹੜੀ ਮਸ਼ੀਨ ਖਰਾਬ ਪਈ ਹੈ, ਉਸ ਨੂੰ ਸਤੰਬਰ ਮਹੀਨੇ ਤੋਂ ਖਰਾਬ ਪਈ ਹੈ ਤੇ ਵੈਪਨ ਲੈ ਜਾਂਦੇ ਹੋਏ ਕਈ ਲੋਕਾਂ ਨੂੰ ਫੜਿਆ ਵੀ ਗਿਆ ਹੈ। ਪਿਛਲੇ ਹਫਤੇ ਹੀ ਇੱਕ ਵਿਅਕਤੀ ਨੂੰ ਹਥਿਆਰ ਦੇ ਨਾਲ, ਜੋ ਝਾਰਖੰਡ ਤੋਂ ਹਥਿਆਰ ਲੈ ਕੇ ਆ ਰਿਹਾ ਸੀ ਤੇ ਲੁਧਿਆਣਾ ਦੇ ਵਿੱਚ ਫੜਿਆ ਗਿਆ ਤੇ ਡੀਜੀਪੀ ਨੇ ਜਵਾਬ ਦਿੱਤਾ ਹੈ ਕਿ ਮਸ਼ੀਨ ਨੂੰ ਜਲਦ ਤੋਂ ਜਲਦ ਅਸੀਂ ਦਰੁਸਤ ਕਰ ਲਵਾਂਗੇ ਤੇ ਜਿਹੜੀ ਵੀ ਹੈ ਸੁਰੱਖਿਆ ਪੱਖੀ, ਜੋ ਲੋਕਾਂ ਦੇ ਸੁਰੱਖਿਆ ਲਈ ਉਹਨੂੰ ਅਸੀਂ ਪੂਰਾ ਦਾ ਪੂਰਾ ਜਾਇਜ਼ਾ ਲਿੱਤਾ ਹੈ ਤੇ ਉਹਨਾਂ ਦੀ ਸੁਰੱਖਿਆ ਸਾਡੇ ਲਈ ਮਹੱਤਵਪੂਰਨ ਹੈ। ਲੁਧਿਆਣਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z News, Ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।